ਐ ਨਾ ਯਾਰ, ਕੱਲ ਦਾ ਤੜਕੇ ਛੱਡ ਕੇ ਗਿਆ ਮੋਟਰ, ਕਹਿੰਦਾ ਮੈਂ ਪਾਣੀ ਛੱਡਣਾ, ਪਾਣੀ ਲਾਇਆ ਹੈ ਨਹੀਂ ਉਹਨੇ ਕਿਤੇ। ਇਧਰੋਂ ਸੁੱਕਾ ਪਿਆ, ਦੀਂਦਾ ਹੈ ਨਹੀਂ, ਕਿੱਥੇ ਆ ਉਹ ਯਾਰ? ਊਂ ਨਾ ਕਿਤੇ ਕੋਈ ਗੱਲਬਾਤ ਕਰ ਜੇ। ਦੇਖਦੇ ਆ ਜਿਹੜਾ ਬਾਹਰੋਂ ਆਇਆ, ਕਿੱਥੇ ਹੋਊ।
ਹੂੰ ਹੂੰ ਗੂਗਲ ਲੱਗ ਆ ਜਾ।
ਆ ਪਿਆ ਭੈਣ ਦਾ, ਐ ਪਿਆ ਓਏ, ਓਏ ਐ ਪਿਆ ਕਹੀ ਨੂੰ ਜੱਫੀਆਂ ਪਾਈ। ਲੈ, ਕੀ ਹੋਇਆ ਤੈਨੂੰ?
ਚਾਚਾ, ਤੂੰ ਵੀ ਆ ਗਿਆ ਕੈਨੇਡਾ ਓਏ?
ਉਹ ਤੂੰ ਕਿੱਥੇ, ਮੈਂ ਕੈਨੇਡਾ ਕਿੱਥੇ ਹੈਗਾ? ਤੂੰ ਦੇਖ ਪਹਿਲਾਂ ਕਿੱਥੇ ਫਿਰਦਾ। ਆਹ ਤਾਂ ਬੈਠਾ ਦਾ ਖੇਤਾਂ ਨੂੰ।
ਹੂੰ ਆਪਾਂ ਤਾਂ ਬਾਹਰ ਚ ਫਿਰਦੇ ਆਏ ਚਾਚਾ, ਮੈਂ ਤਾਂ ਕੈਨੇਡਾ ਫਿਰਦਾ ਸੀ ਓਏ, ਅਮਰੀਕਾ।
ਕੈਨੇਡਾ ਪਰਸੋਂ ਤੈਨੂੰ ਲਾ ਕੇ ਗਿਆ ਜਹਾਜ਼, ਤੈਨੂੰ ਪਤਾ ਹੀ ਨਹੀਂ ਲੱਗਦਾ।
ਹੈਂ?
ਛੱਡ ਤਾਂ ਗਏ ਉੱਥੇ, ਕਰਤੂਤ ਰਹਿਣ ਵਾਲੀ ਕਿੱਥੇ ਉੱਡੀ।
ਨਾ ਚਾਚਾ ਯਾਰ, ਮੈਂ ਤਾਂ ਅਮਰੀਕਾ ਸੀ ਯਾਰ, ਮੈਂ ਭੈ- ਬੜਾ ਯਾਰ, ਮੈਂ ਤਾਂ ਲਾ ਮੈਂ ਸੁਪਨੇ ਚ ਫਿਰਦਾ ਯਾਰ। ਚੁੰਡੀ ਵੱਡੀ ਮਾੜੀ ਜਿਹੀ।
ਚੁੰਡੀ ਤੇਰੇ ਲੱਪੜ ਨਾ ਮਾਰਾਂ ਮੈਂ ਹੁਣ, ਚੁੰਡੀ ਵੱਢ ਕੇ ਦਿਖਾਦਾ ਤੈਨੂੰ ਮੈਂ।
ਕਿਉਂ ਚਾਚਾ?
ਤੈਨੂੰ ਐ ਨਹੀਂ ਪਤਾ ਲੱਗਦਾ, ਇੱਧਰ ਦਾ ਪਾਣੀ ਛੱਡੇ ਨਹੀਂ, ਇੱਕ ਪਾਸੇ ਪੈ ਗਿਆ ਮੌਜ ਨਾਲ, ਇੱਕ ਵਾਰ ਇੱਕ ਪਾਸਾ ਹੀ ਰਮਾਤਾ ਸਾਰਾ।
ਮੈਂ ਤਾਂ ਚਾਚਾ ਆਰਮੀ ਵਾਲੇ ਜਹਾਜ਼ ਚੋਂ ਆਇਆ। ਮੈਂ ਤੈਨੂੰ ਕੀ ਦੱਸਾਂ, ਉਦੋਂ ਦਾ ਬਾਬਾ ਟਰੰਪ ਨੂੰ ਮੈਂ ਕਿਹਾ, ਮੈਂ ਟਰੰਪ ਓਏ, ਮੈਂ ਹਟ ਲਾ, ਮੇਰਾ ਤਾਂ ਜੀ ਨਹੀਂ ਲੱਗਦਾ ਮੈਂ ਮੇਰੇ ਚਾਚੇ ਬਿਨਾ। ਉਹ ਕਹਿੰਦਾ ਚੱਲ ਯਾਰ, ਕਹਿੰਦਾ ਪਿੰਡ ਤੋੜ ਦਿੰਦਾ ਫਿਰ ਤੈਨੂੰ। ਆਰਮੀ ਵਾਲੇ ਜਹਾਜ਼ 'ਚ ਮੈਨੂੰ ਇਕੱਲੇ ਨੂੰ ਛੱਡ ਕੇ ਗਏ ਆ।
ਤੇਰੀ ਕਰਤੂਤ ਨਹੀਂ ਚੰਗੀ, ਤਾਂਹੀਓ ਤੈਨੂੰ ਉਹ ਛੱਡ ਗਏ ਟਰੰਪ ਵਾਲੇ।
ਕਰਤੂਤ ਕਾਹਨੂੰ, ਮੈਂ ਤਾਂ ਬਾਹਲੇ ਬੜੇ ਥਾਵਾਂ ਤੋਂ ਗਿਆ ਚਾਚਾ ਉਹ ਰਿਸਕ ਲੈ ਕੇ। ਮੈਂ ਤਾਂ ਗਿਆ ਭਰਾਵਾ ਉਧਰ ਦੀ ਓਏ, ਕੀ ਕਹਿੰਦੇ ਹੁੰਦਾ ਇਹਦਾ ਨਾ, ਜੰਗਲਾਂ ਵਿੱਚ ਦੀ, ਨਦੀਆਂ ਵਿੱਚ ਦੀ, ਕਹਿੰਦੇ ਸਾਤ ਸਮੁੰਦਰ ਪਾਰ ਮੈਂ ਤੇਰੇ ਪੀਛੇ ਪੀਛੇ ਆ ਗਈ, ਮੈਂ ਤੇਰੇ ਪੀਛੇ ਪੀਛੇ ਆ ਗਈ।
ਇਹ ਕਰਤੂਤੇ ਦੇ ਮਾਲਕਾਂ ਮਾਲਕ ਕਿਹਨੇ ਭੈਣ ਕਿੰਨੇ ਪੈਸੇ ਲਾ ਕੇ ਤੋਰਿਆ ਤੈਨੂੰ ਐ ਪਤਾ? ਐ ਨੱਚੀ ਜਾਂਦਾ ਇੱਥੇ, ਤੂੰ ਤਾਂ ਖੁਸ਼ ਮਨਾਉਣਾ ਵੀ ਮੈਨੂੰ ਛੱਡ ਗਿਆ ਇੱਥੇ। ਤੂੰ ਤਾਂ ਚੰਪਲਿਆ ਫਿਰਦਾ, ਕਿੰਨੇ ਪੈਸੇ ਲਾ ਕੇ ਤੈਨੂੰ ਐ ਪਤਾ ਕਿਵੇਂ ਮੋੜਾਂਗੇ?
ਕਿ ਮੈਂ ਮੋੜਾਂ ਕੇ ਕਹਾਂ ਓਏ, ਉਹ ਤਾਂ ਸਮਝ ਹੀ ਨਹੀਂ ਆਉਂਦਾ। ਨਹੀਂ ਤਾਂ ਮੈਂ ਤਾਂ ਕਾਸਟ ਕਰਨ ਗਿਆ ਸੀਗਾ, ਉਹਦਾ ਕੁਛ ਹੋਰ ਹੀ ਕਹੀ ਜਾਂਦਾ, ਬੋਲ ਉਹਨਾਂ ਬੋਲਣ ਹੀ ਨਹੀਂ ਆਉਂਦਾ, ਉਹਦਾ ਮੂੰਹ ਜਿਹਾ ਤਤਲਾਈ ਜਾਂਦਾ ਬੋਏ ਛੇ ਐ ਜੇ ਪਤਾ ਨਹੀਂ
ਤੂੰ ਤਾਂ ਪਹਿਲਾਂ ਹੀ ਉੱਥੇ ਜਾ ਕੇ ਸਟੋਰੀਆਂ ਹੋਰ ਹੀ ਪਾਉਣ ਲੱਗ ਗਿਆ। ਉਹ ਕੀ ਬਣਿਆ ਫਿਰਦਾ ਸੀਗਾ ਤੂੰ?
ਕੀ।
ਹੋਰ ਹੀ ਉਹ ਭੈਣਾ ਲੀਰਾਂ ਵਾਲਾ ਕੁੜਤਾ ਪਜਾਮਾ ਜਿਹਾ ਪਾ ਕੇ।
ਉਹਦਾ ਮੈਂ ਰੈਪਰ ਬਣਿਆ ਸੀ। ਉਹ
ਐ ਤਾਂ ਫਿਰ ਤੈਨੂੰ ਉਤਾਰ ਕੇ ਤੂੰ ਉੱਥੇ ਰਹਿਣ ਵਾਲੀ ਉਹ ਕੌਮ ਨਹੀਂ ਹੈਗੀ।
ਓਏ ਉਧਰ ਕੱਪੜੀਆਂ ਐ ਪਾਉਂਦੇ ਐ, ਯੋ ਯੋ ਕਰਦੇ ਆ, ਯੋ ਯੋ ਖੋ ਖੋ, ਪਹਿਲਾਂ ਐ ਖੋ ਖੋ ਬ్రో। ਮੈਂ ਤਾਂ ਲੋਕ ਉਹ ਕਰਦੇ ਸੀ, ਫੋਟੋਆਂ ਖਿੱਚਦੇ ਸੀ, ਕਹਿੰਦੇ ਆਹ ਕੌਣ ਆਇਆ ਪਿੰਡ ਤੋਂ
ਤੂੰ ਬੰਦਾ ਬਣ ਕੇ ਰਹਿੰਦਾ ਨਾ, ਤੈਨੂੰ ਰੱਖ ਵੀ ਲੈਂਦੇ ਇੱਥੇ।
ਹੈਂ?
ਇਸੇ ਜੋਗਰੇ ਆ ਤੂੰ, ਬਸ ਇੱਥੇ ਕਰੀ ਜਾਇਆ ਕਰ ਖੋ ਖੋ।
ਕਿਉਂ ਖੋ ਖੋ?
ਚੱਕ ਕਹੀ ਤੂੰ ਉਧਰ ਨੱਕਾ ਦੇਖ ਕੇ, ਤੂੰ ਇਹ ਹੋਰ ਕਾਗਜ਼ ਵਾਲਾ ਹੈ ਨਹੀਂ।
ਉਹ ਬਈ ਜੀ ਨਹੀਂ ਲੱਗਿਆ ਮੇਰੇ ਤਾਂ, ਮੈਂ ਤਾਂ ਬੜਾ ਨਜ਼ਾਰਾ ਲਿਆ ਉਧਰ। ਫਿਰ ਮੈਂ ਕਿਹਾ, ਮੈਂ ਤਾਂ ਜਹਾਜ਼ 'ਚ ਬਹਿ ਗਿਆ ਭਰਾਵਾ ਓਏ, ਜਹਾਜ਼ 'ਚ ਮੈਨੂੰ ਤਾਂ ਬਾਥਰੂਮ ਦਾ ਜ਼ੋਰ ਪੈ ਗਿਆ। ਮੈਂ ਕਿਹਾ ਮੈਂ ਤਾਂ ਤਾਰੂ, ਮੈਂ ਕਿਹਾ ਮੈਂ ਤਾਂ ਉੱਤਰ ਕੇ ਕਿਉਂ ਮੈਂ ਬਾਹਰ, ਮੈਂ ਕਿਹਾ ਮੈਂ ਤਾਂ ਪਿੰਡ ਵੀ ਮੈਂ ਵੱਟ ਤੇ ਕਰਦਾ ਹੁੰਨਾ ਹੈਂ। ਤੇ ਕਹਿੰਦੇ ਆਪਦਾ ਪਿਸ਼ਾਬ ਕਰਨਾ, ਕਹਿੰਦੇ ਆਪਦਾ ਇੱਥੇ ਹੀ ਕਰਦੇ। ਮੈਂ ਤਾਂ ਸੀਟ ਤੇ ਹੀ ਕਰਤਾ ਫਿਰ।
ਆਏ ਭੈਣਾ ਉਹ ਬਰੀਕ ਵਾਸੀ ਵੀ ਖੜਾ ਕੇ ਕਰਾਓ ਮੈਨੂੰ।
ਅਮਰੀਕ ਬੱਸ ਖੜਾ ਅੱਗੇ ਕੋ ਤੁਰਿਆ ਤਾਂ ਜਾਂਦਾ ਸੀ ਸਾਹਮਣੇ ਯਾਰ।
ਤੁਰਿਆ ਜਾਂਦਾ ਸੀ, ਤੇਰੇ ਵਾਲੀਆਂ ਗੱਲਾਂ ਨਹੀਂ ਚੱਲਦੀਆਂ। ਤੂੰ ਤਾਂ ਬੈਠਾ ਕਿਤੇ।
ਕਿਉਂ ਬੈਠਾ ਕਹਾਂ ਮੈਂ? ਬੈਠੀਆਂ ਜਹਾਜ਼ ਚੋਂ, ਆਰਮੀ ਵਾਲੇ ਚੋਂ ਆਇਆ ਨਾਲੇ ਫੌਜੀਆਂ ਵਾਲੇ ਚੋਂ। ਤੇ ਮੈਂ ਦੱਸਦਾ ਗੱਲ, ਮੈਂ ਇੱਕ ਇੱਕ ਹੋਰ ਗੱਲ ਮੰਨਦੇ ਨਹੀਂ ਗੱਲ ਤਾਂ ਮਾਂ ਬਈ ਮੇਰਾ ਖਿੜਕੀ ਖਾਤਰ ਬਹੂੰ, ਮੈਂ ਤਾਂ ਖਿੜਕੀ ਖਾਤਰ ਬੈਠੂਗਾ ਮੈਂ।
ਤੂੰ ਖਿੜਕੀ ਦੇ ਵਿੱਚ ਨਾ ਟ੍ਰੇਨ ਟਰੂਨ ਤੇ ਬੈਠਿਆ ਜਾਂਦਾ ਹੁੰਦਾ, ਉਹ ਜਹਾਜ਼ ਸੀ।
ਹਾਂ
ਤੁਸੀਂ ਉਹੀ ਗੱਲਾਂ ਵਾਲੇ ਹੋ ਤੁਸੀਂ, ਹੈ ਨਹੀਂ ਤੁਹਾਡੀ ਕਰਤੂਤ।
ਉਹ ਮੈਨੂੰ ਤੇਲ ਚੜਦਾਗਾ। ਮੈਂ ਉਹਨੂੰ ਮੈਂ ਕਿਹਾ ਮੈਂ ਕਿੰਨੂ ਖਾਣਿਆ, ਮੈਂ ਕਿਹਾ ਨਾ ਕਿੰਨੂ ਯਾਰ, ਉਹਦਾ ਹੋਰ ਹੀ ਕੁਝ ਲਿਆਇਆ ਕਰਨ ਉਧਰੋਂ।
ਉਹ ਹੈ ਨਹੀਂ ਤੁਹਾਡੀ ਕਰਤੂਤ ਚੱਜ ਦੀ, ਤੂੰ ਇੱਥੋਂ ਵਾਲਾ ਹੀ ਆ। ਬਾਅਦ ਤੂੰ ਆ ਪਹਿਲਾਂ ਤਾਂ ਆ ਕੀ ਕਰੇਗਾ, ਆ ਕਿਆ ਰਮਾਤਾ ਛੱਡਤਾ ਭੈਣ, ਕੀ ਕਰੀ ਜਾਂਦਾ ਯਾਰ ਤੂੰ? ਜਾਂ ਉੱਥੋਂ ਤੈਨੂੰ ਛੱਡ ਕੇ।
ਤੇ ਮੇਰੀ ਭੂਟੋ ਦਾ ਪਤਾ ਲਿਆ ਸੀ? ਮੇਰੇ ਹਿਸਾਬ ਨਾਲ ਬਿਮਾਰ ਹੋਈ ਪਿਆ ਯਾਰ।
ਭੂਟੋ ਦਾ ਪਤਾ ਤਾਂ ਲਿਆ ਮੈਂ, ਇੱਕ ਚੀਜ਼ ਤਾਂ ਬਣ ਗਿਆ ਤੂੰ, ਹੋਰ ਤਾਂ ਕੁਛ ਨਹੀਂ ਬਣਿਆ।
ਕਿਵੇਂ ਕਿਵੇਂ?
ਅਮਰੀਕਾ ਜਾ ਕੇ ਅਮਰੀਕੀ ਜਿਹਾ ਲੱਗਦਾ ਭੈਣ ਨੇ।
ਆਹ ਦੇ ਬਰਬਰੀ ਪਾ ਰੱਖੀ ਆ, ਬਰਬਰੀ
ਕੀ ਖਾਂਦਾ ਰਿਹਾ? ਉਹ ਬਰਬਰੀ ਕਿਹੜੀ ਆ ਤੂੰ,
ਬਰਬਰੀ ਦੇ ਬੈਗ ਵਿੱਚ ਰਾਉਂਡ ਹੁੰਦੇ ਨੇ।
ਰੌਂਦ ਕਿਹੜੀ ਆ ਤੇਰੇ ਕੋਲ? ਤਾਂ ਕਹੀ ਆ ਤੂੰ ਤਾਂ ਲੈ ਲਿਆ ਭਰਾਵਾ ਯਾਰ।
ਕਿਉਂ ਓਏ?
ਕੀ ਯਾਰ ਤੈਨੂੰ ਭੈਣ ਐ, ਤੂੰ ਪਾਣੀ ਲਾਉਣ ਭੇਜਿਆ ਇਹਨਾਂ ਦਾ ਤੂੰ, ਮੈਂ ਤਾਂ ਕੁਛ ਵੀ ਨਹੀਂ ਕਰਿਆ, ਤੂੰ ਤਾਂ ਕਿ ਆ ਕੀ ਕਰਤਾ ਤੂੰ, ਮੌਜ ਨਾਲ ਪੈ ਗਿਆ ਤੂੰ।
ਮੈਂ ਤਾਂ ਚਾਚਾ ਛੱਡਤਾ ਹੁਣ ਯਾਰ ਗਾਣੇ ਗੁਣ ਕੈਸਟਾਂ ਕੁਸਟਾਂ ਦਾ ਖੜਾ ਯਾਰ। ਬਸ ਆਪਾਂ ਤਾਂ ਖੇਤੀ ਕਰਾਂਗੇ।
ਖੇਤੀ ਕਰ ਲੈ ਤੂੰ।
ਮੈਂ ਉਹ ਬੱਟਾਂ ਤੇ ਫਿਰਦਾ ਨਹੀਂ, ਗੱਭਰੂ ਜਵਾਨ ਹੋ ਗਿਆ।
ਹੂੰ।
ਤੈਨੂੰ ਰਿਤਿਕ ਰੋਸ਼ਨ ਵਰਗੇ ਨੂੰ ਖੇਤੀ ਵਿੱਚ ਕਾਲਿਆ ਚਾਚੇ ਨੇ।
ਆਹੀ ਗੱਲਾਂ ਨੇ ਤੂੰ ਪਹਿਲਾਂ ਪੱਟਿਆ ਕਿੱਲਾ, ਇਹੀ ਗੱਲਾਂ ਨੇ ਬਕਾਇਆ ਤੇਰਾ।
ਹੈਂ ਕਿਉਂ?
ਹਾਂ, ਹਜੇ ਬਣੀ ਤੂੰ ਤਾਂ ਭੈਣ ਤੈਨੂੰ ਚੜੀ ਲੱਥੀ ਦੀ ਕੋਈ,
ਲੈ ਡਾਇਲੌਗ ਦਾ ਚੜੀ ਲੱਥੀ ਦੀ ਯਾਰ, ਹੁਣ ਕੰਮ ਕਰੀਦਾ ਯਾਰ ਨਾ, ਰਾਤ ਦਾ ਆਇਆਗਾ ਉੱਥੇ ਛੱਡ ਗਿਆ ਮੈਨੂੰ। ਮੈਨੂੰ ਵੀ ਪਤਾ ਲੱਗਿਆ, ਮਹਾ ਯਾਰ ਕਿੱਥੇ ਫਿਰਦਾ, ਫੇਰ ਫਿਰ ਸੌਂ ਗਿਆ ਮੈਂ।
ਤੂੰ ਤਾਂ ਇੱਥੇ ਆ ਕੇ ਵੀ ਪੈ ਗਿਆ ਮੌਜ ਨਾਲ।
ਮੋਟਰ ਮੋਟਰ ਜੀ ਛੱਡ ਕੇ ਮੈਨੂੰ ਲੱਗਾ ਮੈਂ ਤਾਂ ਸੁਪਨੇ 'ਚ ਹੀ ਫਿਰਦਾਗਾ। ਮੈਂ ਕਿਹਾ ਮੈਂ ਤਾਂ ਅਮਰੀਕਾ ਸੀ ਯਾਰ।
ਤੂੰ ਬਣੇ ਫਿਰਦਾ ਟੱਟੂ ਯਾਰ, ਤੂੰ ਕਿਹੋ ਜਿਹਾ ਬੰਦਾ ਯਾਰ, ਤੇਰਾ ਕੋਈ ਹੱਲ ਹੀ ਨਹੀਂ।
ਮੈਨੂੰ ਤਾਂ ਜਹਾਜ਼ ਮੈਂ ਕਿਹਾ ਮੈਂ ਤਾਂ ਉਹ ਕਰੂੰਗਾ, ਮੈਂ ਕਿਹਾ ਮੈਂ ਮੈਂ ਤਾਂ ਪੇਗ ਲਾਉਣਾ। ਉਹ ਨਾਲ ਦਾ ਮੁੰਡਾ ਮਾੜਾ ਜਿਹਾ ਹਿੰਦੀ ਬੋਲਦਾ ਸੀ, ਉਹ ਕਹਿੰਦਾ ਕਹਿੰਦਾ ਡਰਿੰਕ ਡਰਿੰਕ, ਉਹਨਾਂ ਨੂੰ ਐਂ ਜੇ ਕਿਹਾ ਉਹਨੇ।
ਹੂੰ।
ਤੇ ਮੈਂ ਕਿਹਾ ਮੈਂ ਵੀ ਕਹਤਾ, ਮੈਂ ਕਿਹਾ ਡਰਿੰਕ ਡਰਿੰਕ। ਮੈਂ ਜੇ ਜਦੋਂ ਕਰਿਆ, ਉਹਨਾਂ ਨੇ ਮੈਨੂੰ ਬਾਹਲੀ ਘੈਂਟ ਲਿਆ ਕੇ ਦਿੱਤੀ ਦਾਰੂ ਜੀ।
ਤੂੰ ਡਰਿੰਕ ਨੂੰ ਸੌਰੀ ਗਿਆ ਸੀ ਉੱਥੇ
ਉਹ ਦਿੰਦੇ ਆ ਉਹ ਬਾਹਲੀ ਘੈਂਟ ਦਿੰਦੇ ਆ, ਲਾਲ ਜੀ, ਪਤਾ ਨੀ ਕੀ ਨਾਂ ਲੈਂਦੇ ਸੀ ਉਹਦਾ, ਬਲੈਕ ਬੈਰੀ ਨਾਂ ਭੁੱਲ ਗਿਆ ਮੈਂ ਉਹਦਾ, ਲਾਲ ਜੀ ਸੀ ਬਾਬਾ ਉਹ।
ਨਾ, ਜਹਾਜ਼ ਚ ਪਿਆਈ ਵੀ ਸੁਣ।
ਹੋਰ ਮੈਂ ਤਾਂ ਇੱਕ ਹੀ ਲਾਇਆ।
ਉਹ ਐਵੇਂ ਮਾਰੀ ਨਾ ਕੁੱਟ ਕੇ ਤਾਰ ਕੇ ਗਿਆ ਉਹਨੂੰ, ਜੰਨ ਗਏ ਜਦੋਂ ਦਾਰੂ ਪਿਆਉਣ ਨੂੰ ਉਹਨੂੰ ਮਾਰੀ ਨਾ ਬੋਲ।
ਤੈਨੂੰ ਕੀ ਪਤਾ, ਗਿਆ ਤਾਂ ਮੈਂ ਤੂੰ ਤਾਂ ਊਂ ਹੀ ਛੁੱਟੀਆਂ ਨੱਚ।
ਉਹ ਪਹਿਲਾਂ ਤਾਂ ਮੈਂ ਵੀ ਗਿਆ ਤੇਰੇ ਵਾਂਗੂ ਸੀ ਕਦੋਂ, ਹੁਣੇ ਤੂੰ ਮਾਰਦਾ ਵੀ ਮੈਂ ਕਿਧਰੇ ਗਿਆ ਹੀ ਨਹੀਂ।
ਉਹ ਬਾਈ ਤੂੰ ਤਾਂ ਪਹਿਲਾਂ ਗਿਆ ਸੀ, ਉਹ ਤਾਂ ਰੇੜੇ ਚੱਲਦੇ ਹੁੰਦੇ ਸੀ ਉਦੋਂ, ਕਿਹੜੇ ਜਹਾਜ਼ ਸੀਗੇ।
ਹਾਂ
ਮੈਂ ਤੈਨੂੰ ਦੱਸਾਂ, ਹੁਣ ਹੁਣ ਜ਼ਮਾਨਾ ਬਦਲ ਗਿਆ, ਹੁਣ ਡਿਜੀਟਲ ਜ਼ਮਾਨਾ ਆ ਗਿਆ, ਹੁਣ ਜ਼ਮਾਨਾ ਅਪਡੇਟ ਹੋ ਗਿਆ।
ਹਾਂ ਹਾਂ,
ਹੁਣ ਹੁਣ ਐਂ ਕਰ ਤੁਰੇ ਫਿਰੇ ਬੰਦੇ ਨੂੰ ਹੁਣ ਉੱਥੇ। ਨਾਲੇ ਇੱਕ ਗੱਲ ਦੱਸਦਾ, ਜਿਹੜੀਆਂ ਮੇਮਾਂ ਆਉਂਦੀਆਂ ਉਹ ਖਵਾਉ ਖਵਾਉਣ, ਉਹ ਬੰਦੇ ਦੇ ਪੂਰਾ ਐ ਮੂੰਹ ਮਾਪੀ ਬੂੰਦੀਆਂ ਆਈਆਂ, ਬੜਾ ਤਗੜਾ ਹੈਂ।
ਤੈਨੂੰ ਕੀ ਖਵਾਇਆ, ਤੈਨੂੰ ਕੀ ਖਵਾਇਆ?
ਮੈਂ ਤਾਂ ਖਾਧੀ ਨੀ ਉੱਥੇ, ਮੈਨੂੰ ਤਾਂ ਉਲਟੀਆਂ ਲੱਗ ਗਈਆਂ ਸੀ ਜਹਾਜ਼ 'ਚ। ਮੈਂ ਪੇਕ ਵੱਧ ਲਾ ਲਿਆ ਉੱਥੇ ਯਾਰ।
ਤਾਂਹੀਓ ਆ ਤੇਰਾ ਬੂਥੜ ਰੇਤੇ ਨਾਲ ਲਿਬੜਿਆ ਪਿਆ, ਤੈਨੂੰ ਐਸੇ ਹੁਣ ਮੇਮਾਂ ਪੂੰਝਣਗੀਆਂ।
ਮੀਮਾ ਕਾਹਨੂੰ, ਮੈਂ ਤਾਂ ਬਾਹਲਾ ਬਾਹਲੀ ਪੀ ਲਈ ਉੱਥੇ ਲਾਹੇ 'ਚ।
ਹਾਂ,
ਮੈਂ ਤਾਂ ਲਾਹਾ ਲੈ ਗਿਆ, ਮਹਾ ਭੈਣ ਨਾਲ ਪਤਾ ਲੱਗਿਆ।
ਸਿਆਣਾ ਹੋ ਜਾ, ਤੇਰਾ ਕੋਈ ਹੱਲ ਨਹੀਂ, ਕੰਮ ਕਰ ਲਿਆ ਕਰ ਖੇਤੀ ਦਾ, ਕਿਹੜਾ ਕਿੰਨਾ ਕੁ ਹੁੰਦਾਗਾ, ਤੂੰ ਰਹਿਣ ਦੇ ਨਾ ਫਿਲਮਾਂ ਵੀਡੀਓ।
ਹੂੰ ਹੂੰ ਆ ਕਣਕ ਕਣਕ ਜੀ ਕੀ ਤੋਂ ਬਿਜਾਲੀ ਫਿਰ?
ਕਣਕ ਹੁਣ ਤੇਰੇ ਬਾਅਦ ਕਣਕ ਤੇਰੇ ਸਿਰ ਤੇ ਸੀ ਯਾਰ, ਤੂੰ ਤਾਂ ਚੜ ਗਿਆ।
ਹੱਥ ਚਾਚਾ ਓਏ, ਮੈਂ ਤੇਰੇ ਖਾਤਰ ਉਧਰੋਂ ਸਾਂਪ ਲੈ ਆਇਆ ਉਹ ਸਿਉਣੇ ਦੀ।
ਹਾਂ ਆ ਆ
ਹੋਰ ਓਏ ਨਹੀਂ ਨਿਕਲਿਆ ਜੇ ਬਾਲਾਂ ਡੂੰਘੀਆਂ ਇਹਨਾਂ ਦੇ, ਕਿੰਨਾ ਮਰਜ਼ੀ ਬਾਲਾ ਸਮਣ ਦੇ।
ਬੁੜੀਆਂ ਵਾਲੀ ਸਾਂਪ ਚੱਕ ਲਿਆ।
ਆਈ ਲਵ you ਚਾਚਾ, ਮੈਂ ਤੈਨੂੰ ਬਹੁਤ ਪਿਆਰ ਕਰਦਾ ਵਾਂ।
ਆਈ ਲਵ you ਭੈਣਾ, ਮੈਂ ਤੇਰੀ ਗਰਲਫ੍ਰੈਂਡ ਹੈ?
ਗਰਲਫ੍ਰੈਂਡ ਕਾਹਨੂੰ ਆ, ਤੇਰੇ ਨਾਲ ਪਿਆਰ ਆ ਮੈਨੂੰ ਤਾਂ ਬੁੜੀਆਂ ਵਾਲੀ।
ਹਾਂ, ਆ ਬੁੜੀਆਂ ਵਾਲੀ ਲਿਆਤੀ।
ਹੁਣ ਫਿਰ ਮੈਂ ਤੇਰੇ ਨਾਲ ਫੀਲਿੰਗ ਸ਼ੇਅਰ ਕਰਨੀ ਆ ਆਪਣੀ, ਹੁਣ ਤੈਨੂੰ ਪ੍ਰਪੋਜ਼ ਕਰਨਾ ਸੀ, ਫਿਰ ਮੈਂ ਆਹੀ ਲਿਆਉਂਗਾ। ਮਹਿੰਗੀ ਵਾਲੀ ਵੀ ਕੋ, ਮੈਂ ਤੈਨੂੰ ਗੱਲ ਦੱਸਤੀ ਇੱਕ।
ਮੈਂ ਤਾਂ ਪਿੱਤਲ ਦੀ ਲੱਗਦੀ ਆ ਓਏ।
ਕਿੱਲਾ ਆਜੂ ਪਿੱਤਲ ਦੀ ਕਾਹਨੂੰ ਆ, ਬਾਹਰੋਂ ਪਿੱਤਲ ਦੀ ਲਿਆਉਂ ਯਾਰ ਮੈਂ।
ਇੰਨੇ ਜੋਗਰਾ ਹੈ ਨਹੀਂ ਤੂੰ, ਪੇਕ ਦਾ ਮਾਰਾ ਕਰਦਾ ਹੋਏਗਾ।
ਨਹੀਂ ਪੇਗ ਦਾ ਮਾਰਾ ਕੋ ਕਰਦਾ, ਪੇਗ ਦਾ ਮੈਂ ਮੈਂ ਅੰਗਰੇਜ਼ੀ ਪੀਣਾ ਬਾਈ। ਗੱਲ ਸੁਣਾ, ਮੈਂ ਉੱਥੇ ਪੱਟ ਲਿਆ ਸੀ ਗੋਰਾ, ਮੈਂ ਲਾ ਕੇ ਉੱਡ ਲੈ ਇੱਕ ਦੀ।
ਹੂੰ। ਉੱਥੇ ਵੀ ਨੀ ਚੋਰੀਆਂ ਕਰਨ ਹਟਿਆ।
ਆ ਤੈਨੂੰ ਪਤਾ ਤਾਂ ਹੈਗਾ ਚਾਚਾ ਯਾਰ, ਐਂ ਤਾਂ ਹੁਣ ਮਾੜਾ ਮੋਟਾ ਤਾਂ ਚੱਲਦਾਗਾ, ਇੰਨਾ ਕੁ ਤਾਂ ਹੁਣ ਐ ਸੀ। ਹੁਣ ਚਾਚਾ ਮੈਂ ਗਾਲਾਂ ਦੇ ਉੱਤੇ ਕਮਾ ਕੇ ਤਾਂ ਲੈ ਕੇ ਜਾਣਾ ਕੁਛ।
ਬ- ਮੈਨੂੰ ਲੱਗਦਾ ਛੱਡ ਕੀ ਤਾਂ ਗਿਆ ਤੈਨੂੰ, ਚੋਰੀ ਚ ਫੜਿਆ ਗਿਆ ਮੈਂ।
ਕਿਉਂ ਚੋਰੀ ਚ ਕੋ ਫੜਿਆ ਗਿਆ ਹੈਗਾ? ਚੋਰੀ ਚਾਰੀ ਦਾ ਨਹੀਂ ਪਤਾ ਲੱਗਣਾ ਤਾਂ ਤੈਨੂੰ ਪਤਾ ਤਾਂ ਹੈਗਾ, ਜਦੋਂ ਆਪਣੇ ਪਿੰਡ ਪਿੰਡ ਉਹ ਮੇਮਣੇ ਚੱਕੇ ਆ, ਮੁਰਗੇ ਚੱਕਿਆ, ਪਤਾ ਲੱਗਿਆ ਕਿਸੇ ਨੂੰ?
ਹਾਂ ਹੂੰ ਹੂੰ।
ਫੇਰ
ਐਂ ਤਾਂ ਤੂੰ ਉਹਨਾਂ ਦੀ ਕਹੀ ਦਾ ਨਹੀਂ ਪਤਾ ਲੱਗਣ ਦਿੱਤਾ, ਐਂ ਤਾਂ ਤੈਨੂੰ ਪਤਾ ਮੈਨੂੰ।
ਸੰਦ ਸਾਰੇ ਇਕੱਠੇ ਕਰ ਰੱਖਿਆ।
ਚੋਰਾਂ 'ਚ ਤਾਂ ਤੈਨੂੰ ਬਾੜ ਮਿਲ ਲੂ।
ਮਿਸਤਰੀ ਜਿਹੜਾ ਮਿਸਤਰੀ ਸਾਡੇ ਲੱਗਿਆ ਸੀ, ਮੈਂ ਮਾਂ ਕੰਧ
ਹਾਂ, ਆਹ ਪਾ ਲਾ ਲੈ ਜੇਬ 'ਚ, ਇੱਥੇ ਡਿੱਗ ਨਾ ਜਾਵੇ, ਮਹਿੰਗੀ ਲੱਗਦੀ ਆ ਮੈਨੂੰ ਤਾਂ ਇਹ।
ਮੈਂ ਗੁਸਲਖਾਨੇ ਵਾਲੀ ਉਹ ਕਰ, ਤੂੰ ਹੀ ਪਾਲਾ ਗੁਸਲਖਾਨੇ ਵਾਲੀ ਮੈਂ ਡੇਗ ਦੂੰਗਾ।
ਹਾਂ। ਹੂੰ।
ਗੁਸਲਖਾਨੇ ਵਾਲੀ ਜਦੋਂ ਅਸੀਂ ਕੰਧ ਕਢਾਉਂਦੇ ਸੀ, ਮੈਂ ਮੈਂ ਮਿਸਤਰੀ ਨੂੰ ਪਹਿਲਾਂ ਹੀ ਦੱਸਤਾ ਸੀ, ਮਾਂ ਕਰੰਡੀ ਦਾ ਮਾਂ ਧਿਆਨ ਰੱਖੀ, ਮੈਂ ਸਾਡੇ ਚੋਰ ਵਾਲਿਆ ਮਾਂ ਇਹ ਚੱਕੂ ਹੋਈ।
ਹੂੰ। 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 ਉਹਦਾ ਕਹਿੰਦਾ ਪੰਜ ਫੁੱਟ ਕੰਧ ਕੱਢੀ ਆ, ਕਹਿੰਦਾ ਪੰਜ ਕਰੰਡੀਆਂ ਲੱਗ ਗਈਆਂ ਇਹਨਾਂ ਦੇ।
ਬਸ ਫਿਰ ਪੰਜ ਕਰੰਡੀਆਂ ਲੱਗ ਗਿਆ, ਮੈਨੂੰ ਪਹਿਲਾਂ ਹੀ ਦੱਸਤਾ ਸੀ, ਮੈਂ ਧਿਆਨ ਰੱਖੀ।
ਹਾਂ,
ਉਹ ਖਾ ਕੇ ਭੁੱਕੀ ਭੈ ਨਾ ਪੈ ਜਾਇਆ ਕਰੇ, ਮੈਂ ਡਾਂਸ ਕੀ।
ਫਿਰ ਤੁਹਾਨੂੰ ਖਰਚਾ ਤਾਂ ਮਿਸਤਰੀ ਦਾ ਕੋਈ ਨੀ, ਉਹਨੀਆਂ ਕਰੰਡੀਆਂ ਬਣ ਗਈਆਂ ਤੈਨੂੰ, ਕਿੰਨੀਆਂ ਦਿਹਾੜੀਆਂ ਲੱਗੀਆਂ ਸੀ।
ਬਸ ਓਏ ਲਾਹਾ ਤਾਂ ਹੁਣ ਉਹ ਤਾਂ ਕੱਢਣਾ ਹੁੰਦਾ ਆਪਦਾ ਖਰਚਾ ਪਾਣੀ, ਉਹਦਾ ਟਾਈਮ ਹੀ ਬੜਾ ਲਾਉਂਦਾ ਸੀ, ਬੈ ਲੱਗ
ਉਹ ਯਾਰ ਕਿਸੇ ਨਾਲ ਬੇਈਮਾਨੀ ਨਹੀਂ ਕਰਦੇ ਹੁੰਦੇ, ਕਿਸੇ ਦਾ ਸੰਦ ਨਹੀਂ ਚੱਕੀ ਜਾਂਦਾ। ਸਿਆਣਾ ਕਿਉਂ ਨਹੀਂ ਬਣਦਾ ਤੂੰ?
ਹੈਂ।
ਸਿਆਣਾ ਕਿਉਂ ਨਹੀਂ ਬਣਦਾ?
ਉਹ ਚੀਜ਼ਾਂ ਹੀ ਜੋੜਦੇ ਆ, ਚੀਜ਼ਾਂ ਜੋੜਨੀਆਂ ਤਾਂ ਚੰਗੀ ਗੱਲ ਆ, ਕਿਰਤੀ ਕਰੀ ਆਪਾਂ ਤਾਂ ਹੱਥੀਂ ਕਿਰਤ ਕਰੀ ਆ, ਹੱਥਾਂ 'ਚ ਚੱਕ ਕੇ ਲੈ ਕੇ ਗਿਆ ਮੈਂ।
ਉਹ ਯਾਰ ਹੁਣ ਐਂ ਕਿਰਤਾਂ ਕਰੇਂਗਾ ਤੂੰ ਚੋਰੀਆਂ ਚੱਕ ਚੱਕ, ਐਂ ਚੱਕ ਚੱਕ ਕਿਰਤਾਂ ਕਰੇਂਗਾ ਤੂੰ?
ਹੈਂ ਇਹਦਾ ਚੰਗੀਆਂ ਗੱਲਾਂ। ਮੈਂ ਤਾਂ ਜਵਾਕ ਜੇ ਨੂੰ ਵੀ ਕਿਹਾ ਹੈਗਾ, ਕਹਿੰਦਾ ਪਾਪਾ ਟੀਪਨ ਲੈ ਦੇ, ਟੀਪਨ ਲੈ ਦੇ।
ਹੂੰ।
ਮੈਂ ਕਿਹਾ ਉੱਥੇ ਜਿਹੜਾ ਸ਼ਹਿਰ ਦਾ ਜਵਾਕ ਹੋਇਆ ਚੱਕ ਦੀ, ਦੋ ਚੱਕ ਲਿਆ, ਮੈਂ ਤਾਂ ਉਹਨੂੰ ਇੱਥੇ ਕਿਹਾ ਸੀ।
ਹੂੰ। ਇਹੀ ਕਰਤੂਤਾਂ। ਚੋਰ ਬਣਾ ਦੇ ਉਹਨੂੰ ਚੋਰ।
ਹੈਂ ਚੋਰ ਤੁਮ ਜਵਾਕ ਬਾਲੇ ਮੇਰੇ ਉਹ ਆ, ਮੇਰੇ ਵਰਗੇ ਜਮਾ ਬਣੇ ਤਾਂ ਨਹੀਂ ਓਏ।
ਉਹ ਯਾਰ ਤੇਰੇ ਵਰਗੇ ਹੋਣਗੇ, ਹੋਰ ਮੇਰੇ ਵਰਗੇ ਹੋਣਗੇ ਤੇਰੇ ਜਵਾਕ।
ਸਾਡੀ ਭੂਟੋ ਖਾਊ ਯਾਰ, ਮੈਂ ਤਾਂ ਡਾਂਗਾ ਯਾਰ ਢੂਹੇ ਚ ਉਹ ਕਟਾਊ ਢੂਹਾ।
ਕਿਉਂ?
ਹੋਰ ਭੈਣ ਦੇ ਯਾਰ ਦੀ ਮੈਂ ਚੀਜ਼ਾਂ ਘਰੇ ਜੋੜਦਾ, ਮੈਂ ਲਿਆ ਕੇ ਰੱਖਦਾ, ਗਾਲਾਂ ਦੇਣ ਲੱਗ ਜੂ। ਓਕੇ ਇਹੀ ਲੈ ਕੇ ਜਾਣੂ ਤੈਨੂੰ, ਇਹੀ ਲੈ ਕੇ ਜਾਣੀ ਪਊ ਤੈਨੂੰ ਮੁੱਲਾਪੁਰ, ਮੁੱਲਾਪੁਰ। ਮਹਾ
ਉਹ ਵਿਚਾਰੀ ਸਿਆਣੀ ਆ, ਤੂੰ ਐ ਕਾਮਲਾ। ਤੂੰ ਉਹਨੂੰ ਪਤਾ ਵੀ ਚੋਰੀ ਦਾ ਚੱਕੀ ਚੱਕੀ ਦੀ ਨਹੀਂ ਹੁੰਦੀ, ਤੂੰ ਚੱਕ ਲਿਆਉਣਾ।
ਕਿਵੇਂ ਚੱਕ ਹੁਣ ਤੈਨੂੰ ਲੈ, ਮੈਂ ਚੀਜ਼ਾਂ ਮਾੜਾ ਮੋਟਾ ਜੋੜਨੇ ਪੈਂਦਾ। ਗਾਹਾਂ ਦੀ ਗੱਲ ਸੁਣ ਭਰਾਵਾ, ਮੈਂ ਤਾਂ ਉੱਥੇ ਹੱਥ ਕੜੀ ਲਾ ਲਈ ਮੇਰੇ ਤਾਂ ਹੈਂ, ਤੇ ਮਹਾ ਆਹ ਤੇ ਕਹਿੰਦੇ ਤਾਂ ਸੇਫਟੀ ਆ ਸਾਡੀ।
ਹਾਂ। ਹੂੰ। ਹੂੰ। ਹੂੰ।
ਹੱਥ ਕੜੀ ਲਾ ਕੇ ਕਹਿੰਦੇ ਦੋ ਦਿਨ ਕਹਿੰਦੇ ਤੁਹਾਨੂੰ ਉੱਥੇ ਰੱਖਾਂਗੇ, ਕਹਿੰਦੇ ਵੀ ਤੁਹਾਨੂੰ ਮ- ਅੰਦਰਲਾ ਮਾਹੌਲ ਦਿਖਾਵਾਂਗੇ, ਬਾਹਰਲਾ ਤਾਂ ਦੇਖਿਆ ਏ।
ਹੂੰ। ਹੂੰ।
ਕਹਿੰਦੇ ਹੁਣ ਵੀ ਤੂੰ ਗਾਣੇ ਜੋੜਨੇ ਆ ਕਹਿੰਦੇ, ਤੇ ਮੈਨੂੰ ਉੱਥੇ ਲੈ ਗਏ, ਉੱਥੇ ਉਹ ਕੀ ਕਹਿੰਦੇ ਹੁੰਦਾ ਜੇਲ੍ਹ 'ਚ।
ਹੂੰ। ਹਾਂ।
ਤੇ ਭਰਾਵਾ ਏਡਾ ਕਮਰਾ ਉਹ ਨਿੱਕਾ ਜਿਹਾ, ਤੇਰੇ ਜਿੱਡਾ ਹੋ ਏਡਾ ਕੁ, ਤੇ ਉਹ ਚ ਪਾਤਾ ਹੁੰਦਾ ਤਿੰਨ ਚਾਰ ਜਣਿਆਂ ਨੂੰ, ਤੇ ਦੋ ਤਿੰਨ ਦਿਨ ਰੱਖਿਆ ਭੈਣ ਨਾ ਉੱਥੇ ਹੀ ਸਾਰਾ ਕੁਝ ਕਰਿਆ ਕਰੀਏ ਧੋਈਏ।
ਹੂੰ। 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 ਕਿਉਂ ਝੂਠ ਮਾਰਦੇ ਹੋ ਯਾਰ? ਫਿਰ ਉੱਤੇ ਥੱਲੇ ਪੈਂਦੇ ਹੋ ਇੱਕ ਦੂਜੇ ਦੇ, ਫਿਰ ਐਡੇ ਕਮਰੇ 'ਚ ਕਿਵੇਂ ਪਏ ਹੋਵੋਗੇ ਤੁਸੀਂ?
ਉਹ ਉਹੀ ਤਾਂ ਹੈਰਾਨਗੀ ਹੋ ਗਈ, ਤਾਂ ਹੀ ਤਾਂ ਭੈਣ ਨਾ ਵਜਨ ਟੁੱਟ ਗਿਆ, ਨਹੀਂ ਤਾਂ ਤੇਰਾ ਯਾਰ ਖੁਸ਼ੀ ਦੁੱਗਾ ਵਾਲਾ ਬਣਦਾ।
ਹਾਂ,
ਮੈਂ ਤਾਂ ਐ ਸੋਚ ਕੇ ਆਇਆ ਸੀ, ਮੈਂ ਤਾਂ ਮੀਟ ਦੀ ਚੱਬੀ ਤੋਂ ਰਹਿ ਗਿਆ ਉੱਥੇ।
ਹੂੰ।
ਦੇ ਮੀਟ ਤੇ ਮੀਟ ਵੜਦੇ ਵੀ ਤੇਰੇ ਯਾਰ ਕੁੱਤਾ ਦੂਜਾ ਅਮਰੀਕੀ।
ਓਏ ਇਹੀ ਬਸ ਤੂੰ ਮੇਰੇ ਨਾਲ ਨਾ ਹੁਣ ਰੋਟੀ ਰਾਟੀ ਖਾਇਆ ਕਰ, ਆਪਦਾ ਚਾਹ ਪਾਣੀ ਪੀਣਾ ਹੁੰਦਾ ਹਨਾ, ਆਪਦਾ ਪਰਾਂ ਰਿਹਾ ਕਰ।
ਇਹ ਹਾਂ,
ਤੂੰ ਕੁੱਤੇ ਖਾਂਦਾ ਰਿਹਾ ਓਏ?
ਪਾ ਲੱਗ ਜੂ ਮੇਰੇ ਵਾਲਾ। ਉਹ ਕੁੱਤੇ ਨਹੀਂ ਹੈਗੇ ਉਹ ਉਧਰਲੀਆਂ ਨਾਲੇ ਤਾਂ ਇੱਕ ਹੋਰ ਮੈਂ ਚੀਜ਼, ਤੂੰ ਤਾਂ ਚਾਹ ਪੀਣਾ, ਮੈਂ ਉਹ ਪੀ ਕੇ ਆਉਣਾ ਇੱਧਰ, ਉਹ ਥੱਲੇ ਲੱਗੀ ਚਾਹ ਜੀ ਹੁੰਦੀ ਆ, ਉਹਨੂੰ ਪਤਾ ਨੀ ਕੀ ਉਹ ਕੱਕੇ ਕੱਖਾ ਦੇ ਕੱਕੇ ਨੂੰ ਬਿਹਾਰੀ, ਕੱਕੇ ਨੂੰ ਬਿਹਾਰੀ, ਕੱਕੇ ਪੀ ਕੱਕਾ ਪੱਪੇ ਦੇ ਹੋੜਾ ਕੌਫੀ।
ਹਾਂ। ਹੂੰ ਹੂੰ। ਇਹੋ ਜਿਹਾ ਕੀ ਪੀਂਦਾ ਰਿਹਾ ਤੂੰ? ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਵੀ ਹਿੱਲ ਗਿਆ ਉੱਥੇ ਜਾ ਕੇ।
ਗੱਲ ਤਾਂ ਹੁਣ ਕੌਫੀ ਪੀ ਕੇ ਆਇਆ ਮੈਂ ਉੱਥੇ ਬਾਬਾ।
ਹਾਂ।
ਕੌਫੀ ਓਏ, ਜਿਹੜੀ ਬਿੱਲੀ ਆ, ਬਿੱਲੀ ਨੂੰ ਪਹਿਲਾਂ ਉਹ ਕੌਫੀ ਖਵਾਉਂਦੇ ਆ, ਫਿਰ ਜਦੋਂ ਉਹ ਉਹ ਕਰਦੀ ਆ, ਉਹਦਾ ਫਰੈਸ਼ ਹੁੰਦੀ ਆ, ਫਿਰ ਉਹ ਫਰੈਸ਼ ਜਿਹੜਾ ਉਹ ਨਿਕਲਦਾ ਸਮਾਨਾ, ਉਹਦੀ ਕੌਫੀ ਬਣਦੀ ਆ।
ਹੂੰ। ਹਾਂ। ਹੂੰ ਹੂੰ ਹੂੰ। ਫਿਰ ਤੈਨੂੰ ਆਏ ਤੇ ਤੇ ਤੈਨੂੰ ਦੋ ਤਿੰਨ ਬਿੱਲੀਆਂ ਰੱਖਿਆ ਕਰ- ਪੈਣਗੀਆਂ।
ਇੱਧਰਲੀਆਂ ਕਿਹੜੀਆਂ ਬਿੱਲੀਆਂ? ਇੱਧਰਲੀਆਂ ਬਿੱਲੀਆਂ ਤਾਂ ਬਹੁਤ ਖਾਂਦੀਆਂ ਹੀ ਆ।
ਉਹ ਫਿਰ ਉਹਨਾਂ ਦਾ ਚੱਕ ਚੱਕ ਖਾਈ ਜਾਇਆ ਕਰੀ ਸਮਾਨ। ਹੋਰ ਤੂੰ ਕੌਫੀ ਫਿਰ ਤੂੰ ਤਾਂ ਇਹੋ ਜਿਹੀ ਕੌਫੀ ਭਾਲਦਾ, ਅਸੀਂ ਤਾਂ ਪੀਂਦੇ ਨਹੀਂ ਕੌਫੀ।
ਹੈਂ,
ਭੈਣਾ ਹੁਣ ਬਿੱਲੀਆਂ ਦਾ ਹੱਗਿਆ ਪੀਆ ਕਰਾਂਗੇ।
ਲੈ ਉਹ ਛੁੱਟੀਆਂ ਨਾ ਉਹ ਬਾਈ, ਉਹ ਨਹੀਂ ਹੁੰਦਾ ਨਾ ਫਰੈਸ਼ ਹੋਇਆ ਹੁੰਦਾ ਗਾ।
ਫਰੈਸ਼ ਹੋਇਆ ਹੁੰਦਾ।
ਇੱਧਰ ਤਾਂ ਬੱਸ ਛੱਡ ਖੜਾ ਤਾਂ ਤੇਰੇ ਨਹੀਂ।
ਤੂੰ ਚਾਟੇ ਨਾ ਖਾ ਲਈ ਉੱਥੇ, ਘਰੇ ਜਾ ਕੇ ਤੂੰ ਕਿਤੇ ਆਖਣ ਲੱਗ ਜੇ ਲੈ ਮੈਨੂੰ ਕੁੱਟਵਾਏਂਗਾ, ਇਹੋ ਜਿਹਾ ਤੂੰ ਪੀਏਗਾ ਕੌਫੀ।
ਹਾਂ, ਮੇਰੀ ਭੂਟੋ ਜਦੋਂ ਮੈਂ ਆਇਆ, ਉਹਦੇ ਖਾਤਰ ਲਿਆਇਆ ਮੈਂ ਇੱਕ ਉਹ ਲਿਆਇਆ ਸੀ।
ਹੂੰ। ਉਹਨੂੰ ਵੀ ਸਾਰੇ ਜਵਾਕਾਂ ਨੂੰ ਪਿਆਤਾ ਓਏ।
ਕੀ ਹੋਰ
ਉਹ ਪਾਨਿਆ ਤੇਰਾ ਕੁਛ ਨਹੀਂ ਬਣਦਾ ਯਾਰ।
ਕਿਉਂ?
ਨਾ।
ਮੈਂ ਤਾਂ ਤੇਰੇ ਖਾਤਰ ਵੀ ਲਿਆਇਆ ਸੀ, ਉਹ ਰਾਹ 'ਚ ਹੀ ਡੁੱਲ ਗਿਆ ਭੈਣਾ।
ਮੈਂ ਤੇ ਮੈਂ ਤਾਂ ਧੰਨਵਾਦ ਤੇਰਾ, ਮੈਂ ਨਹੀਂ ਪੀਂਦਾ।
ਹਾਂ,
ਮੈਨੂੰ ਦੱਸਤਾ ਤੂੰ ਕਿਤੇ ਪਹਿਲਾਂ ਪੀ ਲੈਂਦਾ ਪੀ ਲੈਂਦਾ ਮੈਂ।
ਚੁਗ ਲਿਆਉਣੇ ਆ ਉੱਥੋਂ, ਬਾਹਲੀ ਘੈਂਟ ਚੀਜ਼ ਆ, એનર્ਜੀ ਵਾਲੀ ਆਊ।
ਉਹ ਐਨਰਜੀ ਤੋਂ ਮੈਂ ਤਾਂ ਐਵੇਂ ਹੀ ਚੰਗਾ। ਤੂੰ ਉੱਧਰ ਖੜਾ ਹੋ, ਦੇਖ ਉੱਧਰ ਪਾਣੀ ਪੂਣੀ ਬਣੀ, ਤੂੰ ਇੱਥੇ ਉਹ ਨਾ ਮਾਰ।
ਹਾਂ, ਸ਼ਰਟ ਨਾ ਮੈਲੀ ਕਰਦੀ, ਸ਼ਰਟ ਨਾ ਮੈਲੀ ਕਰਦੀ।
ਆਹੀ ਕਰਤੂਤ ਤਾਂ ਤੂੰ ਪਹਿਲਾਂ ਹੋ ਗਿਆ ਗਾ।
ਕਿਉਂ?
ਹਾਂ।
ਆਹ ਦੇ ਨਵੇਂ ਕੱਪੜੇ ਲੈ ਕੇ ਆਇਆ ਉਧਰੋਂ। ਇਹ ਗੋਰਾ ਜਿਹਾ ਨਹਾਈ ਜਾਂਦਾ ਸੀ, ਮੈਂ ਚੱਕ ਲਿਆ ਬਾਥਰੂਮ ਚ।
ਚੋਰੀ ਦਾ ਬਾਹਲੀ ਬਾਣ ਆ ਯਾਰ ਤੈਨੂੰ, ਤਾਂਹੀਓ ਤਾਂ ਤੂੰ ਕੁਛ ਉਹ ਨਹੀਂ ਕਰਦਾ। ਚੋਰੀ ਤੋਂ ਬਿਨਾ ਕੋਈ ਗੱਲ ਚੱਜ ਦੀ ਵੀ ਦੱਸ ਦੇ ਵੀ ਮੈਂ ਆਹ ਕਰਿਆ ਉੱਥੇ।
ਕੀ ਚੀਜ਼ਾਂ ਦਾ ਉਧਰ ਜੋੜ ਕੇ ਲਿਆਉਣੀਆਂ ਸੀ। ਕੰਮ ਤਾਂ ਮੈਂ ਤੇਰੇ ਯਾਰ ਨੇ ਉਧਰ ਇੱਕ ਡੱਕਾ ਨਹੀਂ ਤੋੜਿਆ ਓਏ। ਮੈਨੂੰ ਕਹਿੰਦੇ ਸੀ
ਕੰਮ ਤੋਂ ਡਰਦਾ ਤੂੰ ਇੱਥੋਂ ਉੱਡਿਆ, ਇੱਥੋਂ ਤਾਂਹੀਓ ਉੱਡਿਆ ਤੂੰ।
ਹੈਂ, ਮੈਂ ਤਾਂ ਕੈਸਟ ਕਰਾਉਣ ਗਿਆ ਸੀ, ਮੈਂ ਕਿਹਾ ਮੈਂ ਸਿੰਗਰ ਬੰਦਾ ਕਰੂੰ ਕੈਸਟ। ਤੇ ਮੈਂ ਹੋਰ ਗੱਲ ਦੱਸਦਾ ਭਰਾਵਾ, ਮੈਨੂੰ ਕਹਿੰਦੇ ਸੀ, ਕਹਿੰਦੇ ਕੰਮ ਲਾ ਦਿੰਦੇ ਆ, ਕਹਿੰਦੇ ਤੈਨੂੰ ਇੱਥੇ ਹੀ, ਕਹਿੰਦੇ ਉਹ ਪੱਕਾ ਰੱਖ ਲੈਂਦੇ ਆ, ਕਹਿੰਦੇ ਉਹ ਕਰਨ ਸਾਫ਼ ਆ, ਕਹਿੰਦੇ ਫਲੱਸਾਂ ਜੀਆਂ ਸਾਫ਼ ਕਰਨੀਆਂ ਕਹਿੰਦੇ ਉਧਰ।
ਹੂੰ। ਹਾਂ ਹਾਂ।
ਮੈਂ ਇੱਕ ਦਿਨ ਤਾਂ ਗਿਆ ਭਰਾਵਾ, ਫਲੱਸਾਂ ਜੀਆਂ ਭਾਵੇਂ ਨੇ ਉਹ ਤਾਂ ਜਾਂਦੀ ਵਾਲੇ ਆ ਬਾਰੀ ਨਾ ਮਾਂ ਬਈ ਇੰਨਾ।
ਇੱਥੇ ਤਾਂ ਤੈਨੂੰ ਪਾਣੀ ਨਹੀਂ ਲੱਗਦਾ ਕਣਕਾਂ ਨੂੰ, ਉੱਥੇ ਭੈਣਾ ਪਲੈਸਾ ਸਾਫ਼ ਕਰੀ ਗਿਆ ਤੂੰ।
ਹਾਂ ਹਾਂ, ਉਹ ਕੰਮ ਤਾਂ ਕਰਨੀ ਸੀ ਹੁਣ ਕੰਮ।
ਇੱਥੇ ਕੰਮ ਕਰ ਲੈ ਫਿਰ, ਇੱਥੇ ਤੈਨੂੰ ਕੀ ਤੇਰੇ ਖੁਰਕ ਪਈ ਐ?
ਅੰਮੀ ਜਾਨ ਨੇ ਕਹਾ ਹੈ,
ਉੱਥੇ ਗੋਰਿਆਂ ਦਾ ਗੂੰ ਚੱਕੀ ਗਿਆ ਹੈ, ਇੱਥੇ ਤੈਨੂੰ ਪਾਣੀ ਨੀ ਲੱਗਦਾ।
ਅੰਮੀ ਜਾਨ ਨੇ ਕਹਾ ਹੈ ਕੋਈ ਕੰਮ ਛੋਟਾ ਬੜਾ ਨਹੀਂ ਹੋਤਾ।
ਇੱਥੇ ਕਰ ਲੈ ਫਿਰ, ਕੋਈ ਛੋਟਾ ਵੱਡਾ ਨਹੀਂ ਕੰਮ।
ਇੱਥੇ ਗਾ ਇੱਥੇ ਤਾਂ ਕਰਾਂਗੇ ਹੁਣੇ ਤਾਂ ਆਪ ਦਾ ਬਾਹਣ ਆ ਯਾਰ।
ਕਿਤੇ ਤੈਨੂੰ ਬਾਹਲਾ ਚਾਅ ਆ, ਉੱਥੇ ਅਸੀਂ ਦੋ ਜਣੇ ਹੱਗ ਦਿਆ ਕਰਾਂਗੇ, ਤੂੰ ਚੱਕ ਦਿਆ ਕਰੀ।
ਓਏ ਕੀ ਬੰਦਾ ਵਾਲੀ ਗੱਲ ਆ ਯਾਰ ਤੇਰੀ ਕੀ ਉਹਦਾ ਬਾਈ, ਉਹ ਕਿਹੜਾ ਇਹੋ ਜਿਹੀਆਂ ਚੀਜ਼ਾਂ ਖਾਂਦੇ ਸੋਡੇ ਵਾਲੀਆਂ?
ਉੱਥੇ ਵੀ ਚੱਕਦੇ ਰਿਹਾ।
ਉਹ ਪੀ ਕੇ ਦਾਰੂ ਮੂੰਹ ਤੇ ਮੁਸਕ ਮਾਰੀ ਜਾਂਦੀ ਰਹਿੰਦੀ ਆ ਤੁਹਾਡੇ।
ਹੋਰ ਕੀ ਖਾਂਦੇ ਹੋ? ਨਾ ਉਹ ਵੀ ਦਾਰੂ ਪੀਂਦੇ ਆ।
ਦਾਰੂ ਦੂਰੂ ਨਹੀਂ ਪੀਂਦੇ ਤਾਂ ਫਰੈਸ਼ ਫਰੈਸ਼ ਮਾਲ ਪੀਂਦੇ ਆ, ਬਾਹਲੀ ਘੈਂਟ ਚੀਜ਼ ਪੀਂਦੇ ਆ।
ਹਾਂ। ਫਰੈਸ਼ ਮਾਲਕੇ ਦਾ ਕੀ ਪੀਂਦੇ ਕੀ ਆ?
ਐ ਥੋੜੀ ਤੁਹਾਡੇ ਵਾਂਗੂ ਉਹਦਾ ਐ ਐ ਦੇਖੀ, ਗਲਾਸ ਚ ਪਾ ਲਿਆ, ਗਲਾਸ ਚ ਇੰਨੀ ਕੁ ਪਾ ਲਈ, ਇੰਨੀ ਕੁ ਪਾ ਕੇ ਦੋ ਬਰਫ਼ ਦੀਆਂ ਡਲੀਆਂ ਸਿੱਟ ਕੇ ਫਿਰ ਐਂ ਘੁੱਟ ਘੁੱਟ ਪੀ ਕੇ ਫਿਰ ਐਂ ਨਾਲ ਗੱਲ ਕਰਦੇ ਆ, What's your shoe, what your name, your homie.
ਹੂੰ, ਹੂੰ।
ਮੈਨੂੰ ਪਤਾ ਗੋਰਾ ਤੇ ਮੇਰੇ ਨਾਲ ਭਰਾਵਾ ਗੱਲਾਂ ਕਰਨ ਲੱਗਾ ਬਹਿ ਕੇ।
ਤੇ ਜਿਹੜੇ ਤੋਂ ਮੈਂ ਸਾਂਪ ਜੀ ਲਿਆ, ਮੈਨੂੰ ਕਹਿੰਦਾ ਮੈਨੂੰ ਕਹਿੰਦਾ
ਤੂੰ ਮੈਂ ਤੂੰ ਹੁਣ ਬਣਾ ਦੂੰ ਮੈਂ ਬੱਟ ਜੋਮੀ, ਤੂੰ ਉੱਧਰ ਚੱਲ, ਤੂੰ ਕੰਮ ਕਰ ਕਿਹੜਾ ਕਰਨਾ।
ਮੈਂ ਵੀ ਅੰਗਰੇਜ਼ੀ ਸਿੱਖ ਕੇ ਆਇਆ। ਮੈਨੂੰ ਕਹਿੰਦਾ ਕਹਿੰਦਾ ਵਟ your ਨੇਮ? ਮੈਂ ਕਿਹਾ ਰੜ ਪਿੰਡ ਤੋਂ ਆਇਆ।
ਹੂੰ।
ਹਾਂ ਜੀ। ਫਿਰ ਭਰਾਵਾ ਉਹਦੇ ਗੱਲ ਪਤਲੇ ਨਹੀਂ ਵੀ ਸੋਚਣ ਜੇ ਲੱਗ ਗਿਆ, ਦਿਨ ਮੈਂ ਚੱਕ ਕੇ ਸਾਂਪ ਜੀ ਉੱਡਿਆ।
ਚੋਰਾਂ ਚ ਤਾਂ ਤੇਰਾ ਯਾਰ ਪਹਿਲਾ ਨੰਬਰ ਆ। ਪਹਿਲਾਂ ਤੈਨੂੰ ਕੁੱਟ ਕੇ ਚੋਰੀ ਕਰਨ ਨੂੰ ਹਟਾਉਣਾ ਪਊ, ਚੋਰੀ ਕਰਨ ਨੂੰ ਹਟਾਉਣਾ ਪਊ ਪਹਿਲਾਂ ਤੈਨੂੰ ਕੁੱਟ ਕੇ।
ਹੂੰ। ਨਰਮਾ ਨੁਰਮਾ ਸਾਰਾ ਚੱਕਤਾ ਹੈ, ਫਿਰ ਆਹ ਲਾਤਾ ਭੈਣ।
ਕੀ ਹੈ ਇਹ?
ਚੋਰੀ ਚਾਰੀ ਵਾਲੇ ਦਾ ਆਪਾਂ ਛੱਡਾਂਗੇ ਹੁਣ।
ਨਾ ਕੀ ਹੈ ਇਹ?
ਕੀ?
ਕੀ ਲਾਤਾ ਇਹ?
ਕਣਕ ਲਾਤੀ।
ਕਣਕ ਮਾ ਕਿਤੇ ਦੋ ਮਹੀਨੇ ਲਾ ਕੇ ਸਾਰਾ ਕੁਝ ਭੁੱਲ ਹੀ ਗਿਆ।
ਨਾ ਨਾ, ਲੈ ਨੌਲੇਜ ਤਾਂ ਆਪਾਂ ਨੂੰ ਪੂਰੀ ਆ।
ਹਾਂ,
ਮੈਂ ਤਾਂ ਉੱਧਰ ਵੀ ਖੇਤੀਬਾੜੀ ਬਾਹਨ ਲੈਂਦਾ ਸੀ। ਮੈਂ ਤਾਂ ਐਂ ਕਹਿੰਦਾ ਸੀ ਮੈਂ ਉੱਧਰ ਹੀ ਕਿੱਲੇ ਕੁੱਲੇ ਲੈ ਜਾਣਾ, ਉੱਧਰ ਬੜੀ ਕਮਾਈ ਆ।
ਕਿੱਲੇ ਕਿਹੜੇ?
ਉੱਧਰ ਸਸਤਾ ਕਿੱਲਾ। ਰਾਈਟ।
ਮੱਝਾਂ ਵਾਲਾ ਕਿੱਲੇ ਹੀ ਲੈਤਾ ਜਾਂਦਾ ਉਧਰ, ਦੱਸ।
ਕਿਆ?
ਇਹ ਕਿੱਲੇ ਕਿੱਥੇ ਉੱਥੇ?
ਨਹੀਂ ਨਹੀਂ, ਤੈਨੂੰ ਨਹੀਂ ਪਤਾ, ਮੈਨੂੰ ਨੌਲੇਜ ਨਹੀਂ ਹੈ ਚਾਚਾ।
ਲੈ ਨੌਲੇਜ ਅੱਛਾ ਮੈਨੂੰ ਨਹੀਂ।
ਹੂੰ।
ਪੰਦਰਾਂ ਦਿਨ ਤਾਂ ਤੂੰ ਲਾ ਕੇ ਆਇਆ, ਤੈਨੂੰ ਕੁੱਟ ਕੇ ਕੱਢਿਆ ਉੱਥੋਂ। ਨੌਲੇਜ ਤੈਨੂੰ ਕਿਤੇ ਨੌਲੇਜ ਹੁੰਦੀ ਤੈਨੂੰ ਉੱਥੇ ਰੱਖਣਾ ਲੈਂਦੇ।
ਬਾਬਾ ਉੱਧਰ ਜਾਂਦੇ ਜੁੰਦੇ ਉਹ ਜਿਹੜਾ ਲਾਉਣੇ ਡੌਂਕੀ।
ਹਾਂ,
ਉਹ ਇੱਧਰ ਕਿੱਧਰ ਜਾਣਾ ਯਾਰ, ਇੱਧਰ ਚੱਲਦੇ ਆ।
ਓਏ ਉਧਰ ਮੱਥਾ ਵੀ ਦੇਖਣਾ ਪਊ ਪ੍ਰਾਹੁਣਿਆ, ਉਧਰ ਚੱਲ ਤੁਰ ਪੁੱਤ ਬਣ ਕੇ ਹਨਾ।
ਹਾਂ
ਹੁਣ ਕੰਮ ਕਰੀ ਜਾ। ਤੇਰੇ ਪਿਓ ਨੂੰ ਦੇਖ ਲੈ, ਮੈਂ ਕੁੱਟਣ ਨਹੀਂ ਦਿੱਤਾ ਰਾਤ।
ਹਾਂ।
ਤੈਨੂੰ ਕੁੱਟਦਾ ਸੀ ਨਾ ਉਹ, ਤੈਨੂੰ ਮਾਨ ਤਾਨ ਨਾਲ ਜਹਾਜ਼ ਤੋਂ ਉਤਾਰ ਲਿਆਂਦਾ। ਹੁਣ ਹੁਣ ਹੁੱਜਾ ਨਾ ਖਾ ਲਈ ਤੂੰ।
ਤਾਰ ਕੇ ਨੀ ਲਿਆਂਦਾ, ਮੈਂ ਤਾਂ ਉਹਨਾਂ ਨੂੰ ਛੱਡਣ ਆਇਆ ਸੀ।
ਹਾਂ,
ਮੈਂ ਡਿਊਟੀ ਲਾਈ ਹੋਈ ਉੱਥੇ, ਮੈਂ ਤਾਂ ਸਾਰਿਆਂ ਨੂੰ ਤਾਰ ਕੇ ਹੁਣ ਫੇਰ ਮੈਨੂੰ ਲੈਣ ਜਾਣਗੇ।
ਨਾ ਛੱਡਣ ਨੂੰ ਕਰੰਟਰ ਮਾਰੀਆਂ ਹੁਣ ਤੂੰ।
ਮੈਨੂੰ ਕਿਹਾ ਹੋਇਆ ਉਹਨਾਂ ਨੇ, ਕਹਿੰਦੇ ਕੋਈ ਨਾ, ਉਧਰ ਦਾ ਮੈਂ ਬਾਹਲਾ ਹਿੰਟ ਕਰੀ।
ਕਿਹਨੇ? ਹਾਂ, ਬਾਹਰ ਤੇਰੇ ਕਾਗਜ਼ ਭਰਾਈ ਪਿਆ, ਤੂੰ ਕਣਕ ਨੂੰ ਮੱਥਾ ਦੇਖ ਕੇ ਤੂੰ ਕਨੈਕਟਰ ਦਾ ਤੈਨੂੰ ਪਤਾ ਕਿੰਨਾ ਕਨੈਕਟਰ ਦਾ।
ਮੈਂ ਕਿਹਾ ਮੈਂ ਤਾਂ ਇੱਥੇ ਹੀ ਰਹੂੰ, ਇੱਥੇ ਹੀ। ਮੈਂ ਤਾਂ ਬਾਈ ਲੈ ਕੇ ਆਊਂ ਉਹਨਾਂ ਨੂੰ, ਹੁਣ ਮੈਂ ਵਾਪਸ ਜਾਊਂਗਾ। ਮੈਂ ਤਾਂ ਦੱਸਤੀ ਗੱਲ ਹੁਣ ਤੈਨੂੰ। ਮੈਂ ਤਾਂ ਕਹਿ ਕੇ ਗਿਆ, ਉਹ ਕਹਿੰਦੇ ਬੱਸ ਤੇ ਮੈਨੂੰ ਕਹਿੰਦੇ ਯਾਰ, ਕਹਿੰਦੇ ਤੈਨੂੰ ਲੈ ਕੇ ਜਾਵਾਂਗੇ।
ਵਾਪਸ ਜਾਏਗਾ ਤੂੰ, ਮੱਥਾ ਦੇਖ ਕੇ ਜਾ।
ਮੈਂ ਤਾਂ ਭੈਣ ਦੀ ਕਰਦਾ ਨੀ ਕੰਮ ਓਏ,
ਕਰਦਾ ਨਹੀਂ ਕੰਮ ਤੂੰ।
ਮੈਂ ਬਾਹਰਲਾ ਬੰਦਾ ਯਾਰ, ਤੂੰ ਮੇਰੇ ਨਾਲ ਐ ਕਰਦਾ। ਹਾਏ ਚਾਚਾ, ਬੇਰ ਕਿੱਡੇ ਕਿੱਡੇ ਲੱਗੇ ਪਏ ਓਏ, ਬੇਰ ਖਾਊਂ ਮੈਂ ਤਾਂ।
ਉਹ ਇਹ ਨਾ ਖਾਈ, ਇਹਦਾ ਗਲ ਘੋਟੂਆ ਫੇਰ।
ਕਿਉਂ?
ਇਹ ਨਹੀਂ ਖਾਂਦੇ ਹੁੰਦੇ।
ਗਲ ਘੁੱਟੂ? ਜੇ ਗਲ ਘੁੱਟ ਲੱਗੇ ਫਿਰ ਪੇਂਦੂ ਪੇਂਦੂ ਬੇਰ ਤਾਂ ਗਾਲੀ ਲਾ ਲਿਆ ਕਰਨਗੇ।
ਗਲ ਘੋਟੂ ਫੇਰ।